ਤਾਇਆ ਮੈਂ 4:30 ਵਜੇ ਆਇਆ ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ ਕਿਸ ਚੀਜ਼ ਦਾ ਤੁਸੀਂ ਕੰਮ ਕਰਦੇ ਹੋ ਮੈਡੀਕਲ ਕੋਈ ਕੁਕਿੰਗ ਵਾਲਾ ਅੱਛਾ ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ ਕਿਹ ਸਾਲ ਹੋ ਗਏ ਅੱਛਾ ਤੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਕਸਟਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਅਸੀਂ ਮੈਂ 4:30 ਵਜੇ ਘਰ ਆਇਆ ਤਾਂ ਪਤਾ ਲੱਗਾ ਤੇ ਤੁਸੀਂ ਤੇ ਕੱਲੇ ਰਹਿੰਦੇ ਸੀ ਕਿ ਹੋਰ ਵੀ ਮੈਂ ਕੱਲੇ ਰਹਿੰਦਾ ਹੀ ਹਾਂ ਤੁਹਾਨੂੰ ਪਤਾ ਲੱਗੋ ਕੈਮਰਾ ਵਗੈਰਾ ਲੱਗਾ ਕਿ ਕੈਮਰਾ ਲੱਗਾ ਜਾਂ ਇੰਚਾ ਕੀਤਾ ਫਿਰ ਅਸੀਂ ਇਹ ਪਾਲੋਜ ਕਰਵਾਏ ਹਾਂ ਜੀ ਕਿੰਨੇ ਕਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ ਟੋਟਲ ਨੁਕਸਾਨ ਹੈ ਜੀ 50 6 ਏਡਿਓ ਲਪਾ ਬੰਦੇ ਰਾਂ ਘਰ ਹੈ ਨਾ ਕੋਰ ਹੈਗਾ ਇਤੋਂ ਟੱਪ ਕੇ ਨਾਲ ਦੇ ਪਿਛਲੇ ਬੰਨੇ ਨੇ ਘਾਟ ਪਿਆ ਸਾਡੇ ਘਰ ਆਇਆ ਸਾਡੇ ਘਰ ਤੋਂ ਇਹਨਾਂ ਰੇਤੋਂ ਡੱਪ ਕੇ ਕਿੱਧਰ ਆਏ ਸੇ ਚੁੱਕ ਕੇ ਤਾ ਸਾਰੇ ਕੁੰਡੀਆਂ ਕੰਨਿਆਂ ਫਾਜ ਇਹ ਕਿੰਨੇ ਦਵਾਰੇ ਕਰੀਆਂ ਆਏ ਆਹ ਪਾਉਂਦੇ ਨੀ ਪਾਉਂਦੇ ਮੈਂ ਕਿਹਾ ਆਪਾਂ ਜੀ ਆਣਾ ਲੱਗਿਆ ਕੰਡਿਆ ਪਿੱਛੇ ਹੀ ਪੜ ਲਗੇ ਪੁਰੇ ਵੀ ਮਾੜੀ ਹੀ ਜਾਨ ਹੈ ਕੋਈ ਨਹੀਂ ਮਾਵਾ ਨਾ ਮਤਾਓ ਕਹਾਂ ਕਰਿਆਣੇ ਬਲੇ ਕੀ ਬਾਤ ਹੋਈ ਹੈ ਮੈਂ ਰਵੀ ਕੁਮਾਰ ਹਾਂ ਜੀ ਨਹਿਰੋ ਕਲੋਨੇ ਕੀ ਬਾਤ ਹੋਈ ਹੈ ਮਾ ਜੀ ਅੱਜ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਕੇ ਗਹਿਣਾ ਕਟੋ ਜੋ 10000 ਰੁਪਏ ਉਹ ਵੀ ਲੈ ਕੇ ਹੂੰ हां ताया मैं 4:30 बजे आया देखे तो कमरे ता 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 का ताला टूटया दा किस चीज तो ਤੁਸੀਂ ਕੰਮ ਕਰਦੇ ਹੋ ਮੈਡੀਕਲ ਕੋਈ ਕੁਕਿੰਗ ਅਦਾ ਅੱਛਾ ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ 3 ਸਾਲ ਹੋ ਗਏ ਅੱਛਾ ਤੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਕਸਟਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਅਸੀਂ ਮੈਂ 4:30 ਵਜੇ ਘਰ ਆਇਆ ਤਾਂ ਪਤਾ ਲੱਗਿਆ ਤੇ ਤੁਸੀਂ ਤੇ ਕੱਲੇ ਰਹਿੰਦੇ ਸੀ ਕਿ ਹੋਰ ਵੀ ਮੈਂ ਕੱਲ ਰਹਿੰਦਾ ਹਾਂ ਮੈਨੂੰ ਪਤਾ ਲੱਗੋ ਕੈਮਰਾ ਵਗੈਰਾ ਲੱਗੇ ਕੈਮਰਾ ਲੱਗਾ ਜਾਂ ਇੰਚਾ ਕਿੱਤਾ ਫਿਰ ਅਸੀਂ ਇਹ ਫਾਲੋਅ ਕਰਵਾਏ ਹਾਂਜੀ ਕਿੰਨੇ ਕਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ ਟੋਟਲ ਨੁਕਸਾਨ ਹੈ ਜੀ 50 60 ਸੰਜਾਤਾਂ ਦਾ ਹੋਗਾ ਜੀ ਸੋ ਅੱਛਾ ਜੀ ਤੇ ਕੋ ਪਤਾ ਲੱਗਾ ਕਿੰਨੇ ਮੁੰਡੇ ਇਹੀ ਜਾਂ ਕੁਝ ਪਤਾ ਹੈ ਨਹੀਂ ਪਤਾ ਲੱਗਿਆ ਕੈਮਰੇ ਤੇ ਇੱਕ ਹੀ ਆਂਦਾ ਕੱਲਾ ਅੱਛਾ ਜੀ ਹੋਰ ਕੀ ਕੀ ਤੁਹਾਡਾ ਲੈ ਕੇ ਜੀ ਹਾਂ ਜੀ ਪੱਖਾ ਹੈ ਗਹਿਣਾ ਹੈ ਮਾਲਾ ਹੈ ਗੁੱਠੀ ਹੈ ਚੈਨੀ ਹੈ ਕੱਪ 10000 ਰੁਪਏ ਅੱਛਾ ਹਾਂ ਜੀ ਤੇ ਅੱਜ ਹੀ ਸਾਰਾ ਸਮਾਨ ਲੈ ਕੇ ਹਾਂ ਜੀ ਹਾਂ ਜੀ ਆਏ ਕਦੋਂ ਪਤਾ ਲੱਗਾ ਕਿੱਥੋਂ ਦੀ ਕੋ ਟੱਪ ਕੇ ਆਏ ਜਾਂ ਕਿਤੋਂ ਇਹ ਕਾਹਦੇ ਟੱਪ ਕੇ ਆਏ ਜੀ ਪਤਾ ਕੈਮਰਾ ਦੇਖਿਆ ਤਾਂ ਕਾਹਦੇ ਟੱਪ ਕੇ ਆਏ 1 ਵਜੇ 1 ਵਜੇ ਦੁਪਹਿਰ ਨੂੰ ਹਾਂਜੀ ਹਾਂਜੀ ਇੱਥੇ ਤੁਹਾਡੇ ਘਰ ਤੇ ਕਿਰਾਏ ਤੇ ਰਹਿੰਦੇ ਕਿ ਆਪਣਾ ਇੱਥੇ ਨਹੀਂ ਕਿਰਾਏ ਤੇ ਰਹਿੰਦੇ ਹਾਂਜੀ ਦੇਖੋ ਹੋਰ ਕਿ ਤੁਹਾਡੇ ਇੱਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਨਹੀਂ ਇੱਥੇ ਕੋਈ ਨਹੀਂ ਇੱਥੇ ਤੁਸੀਂ ਕੱਲੇ ਰਹਿੰਦੇ ਸੀ ਹਾਂਜੀ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਟ ਕਰ ਦਿੱਤੇ ਹਾਂਜੀ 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 ਕੀ ਪੁਲਿਸ ਆਈ ਇੱਥੇ ਮੌਕੇ ਤੇ ਪੁਲਿਸ ਮੌਕੇ ਤੇ ਆ ਰਹੇ ਕਹਿੰਦੇ ਆ ਮੌਕਾ ਦੇਖਾਂ ਹਾਂਜੀ ਕੋਈ ਨਹੀਂ ਹਾਂਜੀ ਕੋਈ ਨਹੀਂ ਕੀ ਮੰਗ ਕੀ ਕਰਦੇ ਹੋ ਜੀ ਨਾਗੇ ਕਰਦੇ ਜਿਹੜਾ ਜਿਹੜਾ ਨਿੱਤਿਆ ਵਾਵਾ ਹੈ ਕਿ ਨਾ ਬਾਕੀ ਉਹਨੂੰ ਤਾਂ ਵੈਸਾ ਜਤਾ ਥੋੜੀ ਜਿਹੀ ਮਾੜੀ ਮੋਟੀ ਪਤਾ ਲੱਗੇ ਕਿ ਕਿੰਨਾ ਦੂਸਰੇ ਘਰ ਚ ਕੀ ਕਰਨਾ ਕਿਹਾ ਨਹੀਂ ਕਰਨਾ ਮਟੋੜਾ ਤੁਹਾਡਾ 50 ਤੋਂ 60000 ਦਨ ਨੂੰ ਖੋਣ ਆ ਜੀ ਆ ਜੀ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ ਉਹ ਉਹਨੂੰ ਕੋਈ ਪਤਾ ਸੀ ਕਿ ਕਿੱਥੇ ਗਿਆਣਾ ਪਿਆ ਜਾਂ ਕੁਝ ਸੀ ਪਤਾ ਲੱਗਾ ਨਹੀਂ ਜੀ ਉਹ ਤਾਂ ਅੰਦਰ ਹੀ ਗਿਆਣਾ ਕਿੱਥੇ ਪਿਆ ਸੀ ਗਿਆਣਾ ਮੰਦਰ ਚ ਪਿਆ ਸੀ ਉਹ ਮੰਦਰ ਚੋਂ ਹੀ ਲੈ ਗਿਆ ਹਾਂ ਜੀ ਤੇ ਪੈਸੇ ਵਗੈਰਾ ਕਿੱਥੇ ਪੈਸੇ ਬੈਗ ਚ ਸਨ ਤੇ ਹੋਰ ਜਿਹਾ ਹੋਰ ਕੀ ਲੱਗਿਆ ਪੱਖਾ ਜੇ ਛੱਤ ਵਾਲਾ ਪੱਖਾ ਛੱਤ ਵਾਲਾ ਪੱਖਾ ਹੀ ਲੱਗਿਆ ਹਾਂ ਜੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ ਮੰਗ ਇਹ ਕਰਦੇ ਜੀ ਪਹਿਲੇ ਉਹਨਾਂ ਕੋਲ ਜਾ ਗਿਰਫਤਾਰ ਕਿੱਥੇ ਜਾਏ ਫਿਰ ਉਹਨਾਂ ਦੇ ਪੁੱਛਣ ਮੇਰਾ ਸਮਾਨ ਸਾਰਾ ਦੇ ਦੇਵੇ ਤੋਂ ਮੈਂ ਨਾ ਵਿਨੀਤ ਸ਼ਰਮਾ ਹਾਂ ਹਾਂ ਜੀ ਸਾਡਾ ਕਰਨਾਲ ਦਾ ਘਾਰੀਆ ਜੀ ਹਾਂ ਜੀ ਕੀ ਗੱਲ ਹੋਈ ਭਾਜੀ ਇੱਥੇ ਅੱਜ ਇਹ ਰਵੀ ਕੁਮਾਰੀ ਸਾਡੇ ਇੱਥੇ ਨਾਲ ਦੇ ਗਵੰਡੀ ਘਰ ਕਿਰਾਏ ਤੇ ਰਹਿੰਦੇ ਨੇ ਮੈਸਰ ਕੰਮ ਕਰਦੇ ਵਿਚਾਰੇ ਰੋਜ਼ ਸਵੇਰੇ ਜਾਂਦੇ ਸ਼ਾਮੀ ਰਾਤ ਹੀ ਆਉਂਦੇ ਹਾਂ ਜੀ ਇਹਨਾਂ ਦੇ ਘਰਾਂ ਚੋਰੀ ਹੋ ਗਈ ਹੈ ਜਿਹੜੇ ਪੱਖਾ ਇਹਨਰੇ ਪੈਸੇ ਜਿਹੜੇ ਜਮਾ ਕੀਤੇ ਵਿਚਾਰਿਆ ਨੇ ਮਿਹਨਤ ਕਰ ਕਰਕੇ ਪਲੱਸ ਅੰਗੂਠੀਆਂ ਵਾਲੀਆਂ ਹੋਰ ਵੀ ਸੋਨੇ ਦਾ ਸਮਾਨ ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹ ਰਹੇ ਸੀ ਇਹ ਇੱਕ ਭਾਈ ਇੱਥੋਂ ਕਾਫੀ ਦੇ ਹੋ ਗਏ ਆ 15-20 ਸਾਲ ਹੋ ਗਏ ਇੱਥੇ ਰਹਿੰਦੇ ਨੇ ਅਜੇ ਕਿਰਾਏ ਤੇ ਰਹਿੰਦੇ ਸੀ ਹਾਂਜੀ ਕਿਰਾਏ ਤੇ ਰਹਿੰਦੇ ਆ ਤੇ ਕੁਝ ਪਤਾ ਲੱਗਾ ਕੋਈ ਕਿ ਹਾਂਜੀ ਸਾਡੇ ਨਾਲ ਦਾ ਇੱਕ ਇੱਕ ਘਰ ਛੱਡ ਕੇ ਸਾਡਾ ਘਰ ਛੱਡ ਕੇ ਇੱਕ ਬੰਦਾ ਗੱਲ ਲੱਭੂ ਲੱਭੂ ਔਰ ਸੀਸੀਟੀਵੀ ਤੇ ਕੈਪਚਰ ਹੋਇਆ ਉਹ ਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਪੁਲਿਸ ਨੂੰ ਉਸ ਬਾਰੇ ਕੰਪਲੇਂਟ ਦਿੱਤੀ ਹੈ ਅਸੀਂ ਪੁਲਿਸ ਕੰਪਲੇਂਟ ਕਰ ਆਏ ਆ ਮੇਜਰ ਨੰਬਰ ਦੇ ਆਏ ਕੰਪਲੇਂਟ ਵੀ ਦੇ ਆਏ ਮੱਲੇ ਵੱਲੋਂ ਵੀ ਦੇ ਆਏ ਤੇ ਆਪਣੇ ਵੱਲੋਂ ਵੀ ਦੇ ਆਏ ਇਸ ਤੋਂ ਪਹਿਲੇ ਵੀ ਕੋਈ ਇਹੋ ਜੀ ਵਾਰਦਾਤ ਇਸ ਤੋਂ ਪਹਿਲੇ ਵੀ ਨੇ ਕਾਫੀ 4 5 6 ਮਹੀਨੇ ਪਹਿਲਾਂ ਵੀ ਕੀਤੀਆਂ ਜੇ ਹੁਣ ਪੁਲਿਸ ਨੇ ਕੋਈ ਆਏ ਮੌਕੇ ਤੇ ਬੁੜੀ ਸਾਈ ਕੋਈ ਨਹੀਂ ਪੁਲਿਸ ਉਧਰ ਕੋਈ ਨਹੀਂ ਆਈ ਉਹ ਗੈਪ ਹੋ ਗਿਆ ਲੱਭਾ ਨਹੀਂ ਹਾਰੇ ਕੋਈ ਸਬੂਤ ਵੀ ਹੋਈ ਨਹੀਂ ਸੀ ਕਿਨੇ ਚੋਰੀ ਕੀਤੀ ਹੁਣ ਸਾਡੇ ਕੋਲ ਸੀਸੀਟੀਵੀ ਦੀ ਪੂਰੀ ਫੂਟੇਜ ਹੈਗੀ ਹੈ ਮੁੱਖ ਤੇ ਪੁਲਿਸ ਪਹੁੰਚੀ ਹਾਂਜੀ ਹਜੇ ਤੱਕ ਨਹੀਂ ਆਇਆ ਕਹਿ ਰਹੇ ਸੀ ਆ ਰਹੇ ਕੰਪਲੇਨਟ ਦੇ ਰਹੇ ਇੱਕ ਸਾਡਾ ਬੰਦਾ ਉੱਥੇ ਹੈ ਉਹਨਾਂ ਨੂੰ ਲੈ ਕੇ ਆ ਰਿਹਾ ਕੀ ਮੰਗ ਕੇ ਕਰਦੇ ਹੋ ਭਜੀ ਤੁਸੀਂ ਮੰਗਿਆ ਰਦੇ ਤੇ ਕਾਰਵਾਈ ਕੀਤੀ ਜਾਏ ਇਹਨੂੰ ਮਲੇ ਲੱਕੜੇ ਜਾਵੇ ਅਸੀਂ ਨਹੀਂ ਨੇ ਇੱਥੇ ਗੰਦੇ ਬੰਦੇ ਰੱਖਣਾ ਆਪਣੇ ਮਲੇ ਲੋਕੋ ਇਹ ਕੋਈ ਮੁਕੇ ਤੇ ਪਹੁੰਚੀ ਆ ਗਾ ਕਸਾਮ ਆ ਕੇ ਮੌਕਾ ਦੇਖਿਆ ਜੀ ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਵਾਜਾ ਖਲਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਉਹਨਾਂ ਦਾ ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ ਉਹ ਕਿੰਦੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ ਅਗਲੀ ਤਰੀਖ ਨੂੰ ਉਹਦੇ ਹੋਂ ਤੇ ਅਗਲੀ ਕਾਰਵਾਈ ਕੀਤੀ ਜਾਗੀ ਪਰ ਘਰ ਦੇ ਵਿੱਚੋਂ ਕੋਈ ਐਹੋ ਜੀ ਤਰਾਜੁਕ ਚੀਜ਼ ਨਹੀਂ ਮਿਲੀ ਸਿਰਫ ਪਤਾ ਲੱਗਾ ਕਿ ਕਿੰਨੇ ਕ ਦਾ ਕੀ ਕੀ ਚੀਜ਼ ਦੀ ਲੋਟ ਹੈ ਕਿਸ ਪਤਾ ਲੱਗਾ ਨਹੀਂ ਪਤਾ ਨਹੀਂ ਪਤਾ ਤਾਂ ਲੱਗਾ ਇਹਦਾ ਇਹ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ ਅਗਲੇ ਜਦੋਂ ਦੋਸ਼ੀ ਨੂੰ ਫੜਾਂਗੇ ਫਿਰ ਉਸ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੋਈ ਹੈ ਜਦੋਂ ਦੋਸ਼ੀ ਕੀਤਾ ਜਾਊਗਾ ਬਿਲਕੁਲ ਹੀ ਬਿਲਕੁਲ ਬਿਲਕੁਲ ਮੌਕੇ ਦੇ ਉਸੇ ਹਾਲੇ ਜਾਣੀ ਹੈ ਇਹ ਕਿਹੜਾ ਇਲਾਕਾ ਜੀ ਹੈ ਇਹੋ ਹੈਗਾ ਜੀ ਆਪਣਾ ਨਰਕ ਕਲੋਨੀ ਨਰਕ ਕਲੋਨੀ 88 ਫੁੱਟ ਰੋਡ ਮੀਠਾ ਰੋਡ ਨੇੜੇ ਬਾਬਾ ਅਮੀਰ ਸਾਹਿਬ